Punjab Police ਦਾ ਨਵਾਂ ਕਾਰਾ, ਪੁਲਿਸ ਵਾਲੇ ਬਣੇ ਪੰਜਾਬ 'ਚ ਗੁੰਡੇ, ਪੱਤਰਕਾਰ ਨੂੰ ਬੇਰਹਿਮੀ ਨਾਲ ਕੁੱਟਿਆ। ਕੀ ਡੀਜੀਪੀ ਦੇਣਗੇ ਜਵਾਬ? ਪਟਿਆਲਾ 'ਚ ਕਰਨਲ ਬਾਠ ਦੀ ਕੁੱਟਮਾਰ ਦਾ ਮਾਮਲਾ ਅਜੇ ਠੰਡਾ ਨਹੀਂ ਹੋਇਆ ਸੀ ਕਿ ਬਟਾਲਾ 'ਚ ਵੀ ਪੁਲਿਸ ਵੱਲੋਂ ਇੱਕ ਵਿਅਕਤੀ ਦੀ ਅਣਮਨੁੱਖੀ ਤਰੀਕੇ ਨਾਲ ਕੁੱਟਮਾਰ ਕਰਨ ਦੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ। ਕੁੱਟਮਾਰ ਦਾ ਸ਼ਿਕਾਰ ਹੋਇਆ ਵਿਅਕਤੀ ਪ੍ਰੈਸ ਫੋਟੋਗ੍ਰਾਫਰ ਅਤੇ ਵੈਬ ਟੀਵੀ ਚੈਨਲ ਦਾ ਪੱਤਰਕਾਰ ਹੈ। ਵਾਇਰਲ ਵੀਡੀਓ 'ਚ ਵਰਦੀਧਾਰੀ ਤੇ ਉਸ ਦਾ ਸਾਥੀ ਪੱਤਰਕਾਰ ਨੂੰ ਇੱਕ ਹੋਟਲ ਤੋਂ ਕੁੱਟਮਾਰ ਕਰਦੇ ਬਾਹਰ ਲਿਆਉਂਦੇ ਨੇ ਅਤੇ ਬਾਹਰ ਲਿਆ ਕੇ ਪਹਿਲਾਂ ਉਸ ਦੀ ਬੇਤਹਾਸ਼ਾ ਕੁੱਟਮਾਰ ਕਰਦੇ ਅਤੇ ਫਿਰ ਜਦ ਪੱਤਰਕਾਰ ਗਲੀ 'ਚ ਖੜੇ ਪਾਣੀ 'ਚ ਡਿੱਗ ਪੈਂਦਾ ਹੈ ਤਾਂ ਦੋਵੇਂ ਡਿੱਗੇ ਪੱਤਰਕਾਰ ਦੇ ਉੱਤੇ ਠੁੱਡੇ ਮਾਰ-ਮਾਰ ਕੇ ਜ਼ੁਲਮ ਕਰਦੇ ਦਿਖਾਈ ਦਿੰਦੇ ਨੇ। ਜ਼ਖਮੀ ਪੱਤਰਕਾਰ ਬਟਾਲਾ ਦੇ ਸਿਵਲ ਹਸਪਤਾਲ ਵਿੱਚ ਜੇਰੇ ਇਲਾਜ ਹੈ। ਹਾਲਾਂਕਿ ਥਾਣਾ ਸਿਵਲ ਲਾਈਨ ਦੀ ਪੁਲਿਸ ਨੇ ਉਕਤ ਮਾਮਲੇ ਦੇ ਸੰਬੰਧ ਵਿੱਚ ਦੋ ਅਣਪਛਾਤੇ ਵਿਅਕਤੀਆਂ ਵਿਰੁੱਧ ਮਾਮਲਾ ਦਰਜ ਕਰ ਲਿਆ ਹੈ। ਹਸਪਤਾਲ 'ਚ ਜੇਰੇ ਇਲਾਜ ਪੀੜਤ ਬਲਵਿੰਦਰ ਕੁਮਾਰ ਪੁੱਤਰ ਗਿਰਧਾਰੀ ਲਾਲ ਵਾਸੀ ਸੁੰਦਰ ਨਗਰ ਬਟਾਲਾ ਨੇ ਦੱਸਿਆ ਕਿ ਉਸ ਦੀ ਫੋਟੋਗ੍ਰਾਫਰੀ ਦੁਕਾਨ ਮੱਲੀ ਮਾਰਕੀਟ ਵਿਖੇ ਸਥਿਤ ਹੈ। ਉਸ ਨੇ ਦੱਸਿਆ ਕਿ ਅਗਸਤ ਸ਼ਾਮ ਦੇ 6:15 ਤੇ ਕਰੀਬ ਉਹ ਨਜ਼ਦੀਕੀ ਹੋਟਲ ਦੇ ਬਾਥਰੂਮ 'ਚ ਪਿਸ਼ਾਬ ਕਰਨ ਲਈ ਗਿਆ ਸੀ ਅਤੇ ਜਦੋਂ ਬਾਹਰ ਆਇਆ ਤਾਂ ਕਾਊਂਟਰ ਤੇ ਇੱਕ ਪੁਲਿਸ ਦੀ ਵਰਦੀ ਪਾਈ ਵਿਅਕਤੀ ਅਤੇ ਉਸ ਦਾ ਸਾਥੀ ਸਿਵਲ ਕੱਪੜਿਆਂ ਵਿੱਚ ਖੜੇ ਸਨ। ਜਦ ਉਸਨੇ ਉਕਤ ਵਿਅਕਤੀ ਨੂੰ ਪੁੱਛਿਆ ਕਿ ਤੁਸੀਂ ਬਟਾਲਾ ਪੁਲਿਸ ਦੇ ਨਹੀਂ ਲੱਗ ਰਹੇ ਹੋ, ਤਾਂ ਉਕਤ ਵਰਦੀਧਾਰੀ ਨੇ ਅੱਗੋਂ ਕਿਹਾ ਕਿ ਤੂੰ ਕੌਣ ਹੁੰਦਾ ਹੈ ਸਾਨੂੰ ਪੁੱਛਣ ਵਾਲਾ, ਅਤੇ ਉਸ ਤੋਂ ਬਾਅਦ ਉਕਤ ਵਰਦੀਧਾਰੀ ਅਤੇ ਉਸ ਦੇ ਸਾਥੀ ਨੇ ਉੱਥੇ ਹੀ ਕੁੱਟਮਾਰ ਸ਼ੁਰੂ ਕਰ ਦਿੱਤੀ ਅਤੇ ਫਿਰ ਉਹਨਾਂ ਨੇ ਬਾਹਰ ਲਿਆ ਕੇ ਕੁੱਟਮਾਰ ਕੀਤੀ ਅਤੇ ਜਦੋਂ ਗਲੀ 'ਚ ਖੜੋਤੇ ਪਾਣੀ ਵਿੱਚ ਡਿੱਗ ਪਿਆ ਤਾਂ ਵਰਦੀਧਾਰੀ ਨੇ ਉਸ ਦੇ ਸਿਰ ਉੱਤੇ ਕਈ ਵਾਰ ਠੁੱਡੇ ਮਾਰੇ, ਜਿਸ ਨਾਲ ਉਹ ਬੇਹੋਸ਼ ਹੋ ਗਿਆ ਅਤੇ ਫਿਰ ਆਸ-ਪਾਸ ਦੁਕਾਨਦਾਰਾਂ ਨੇ ਉਸ ਨੂੰ ਚੱਕ ਕੇ ਇਲਾਜ ਲਈ ਬਟਾਲਾ ਸਿਵਲ ਹਸਪਤਾਲ ਵਿੱਚ ਦਾਖਲ ਕਰਵਾ ਦਿੱਤਾ। Bureau report, Tehlka Punjabi TV.
Social media ਤੇ ਇੱਕ ਨਿਊਜ਼ ਵਾਇਰਲ ਹੋ ਰਹੀ ਹੈ ਤੇ ਉਹਦੇ ਨਾਲ ਇੱਕ ਵੀਡੀਓ ਵੀ ਹੈ ਕਿ ਬਠਿੰਡਾ ਪੁਲਿਸ ਦੇ ਦੋ ਸਬ ਇੰਸਪੈਕਟਰਸ ਵੱਲੋਂ ਬਟਾਲਾ ਵਿਖੇ ਇੱਕ ਪੱਤਰਕਾਰ ਦੀ ਬੁਰੀ ਤਰ੍ਹਾਂ ਮਾਰਪੀਟ ਕੀਤੀ ਗਈ ਹੈ। ਮੈਂ ਉਹਦੇ ਬਾਰੇ ਦੱਸਣਾ ਚਾਹੁੰਦਾ ਕਿ ਇਹ ਮੈਟਰ 1/8/2025 ਦਾ, ਜਦੋਂ ਸਾਡੇ ਇੱਥੇ ਬਟਾਲਾ ਵਿਖੇ ਡੇਰਾ ਰੋਡ ਤੇ ਇੱਕ ਹੋਟਲ ਹੈ ਪ੍ਰਾਈਮ, ਉਸ ਦੇ ਬਾਹਰ ਇੱਕ ਸਾਡੇ ਇੱਥੇ ਪੱਤਰਕਾਰ ਨੇ ਬਲਵਿੰਦਰ ਸਿੰਘ ਭੱਲਾ, ਉਹਨਾਂ ਦੀ ਇਹਨਾਂ ਦੋ ਸਬ ਇੰਸਪੈਕਟਰਸ ਵੱਲੋਂ ਕੋਈ ਮਾਮਲਾ ਉਹਨਾਂ ਦੇ ਨਾਲ, ਕਿਉਂਕਿ ਇੱਕ ਸਿਵਲ ਚ ਸੀ ਤੇ ਦੂਸਰੇ ਵਰਦੀ ਸੀ, ਸਿਵਲ ਵਾਲਿਆਂ ਨਾਲ ਜਦੋਂ ਉਹਨਾਂ ਨੇ ਪੁੱਛਿਆ ਕਿ ਤੁਸੀਂ ਬਟਾਲਾ ਦੇ ਨਹੀਂ ਲੱਗਦੇ, ਤੁਸੀਂ ਬਾਹਰ ਦੀ ਪੁਲਿਸ ਦੇ ਕਿਸ ਤਰ੍ਹਾਂ ਕੀ ਹੈਗੇ ਹੋ, ਉੱਥੇ ਮਾਮਲਾ ਉਹਨਾਂ ਜਦੋਂ ਗਰਮਾ ਗਿਆ ਤੇ ਉਹਨਾਂ ਦੋਨਾਂ ਵੱਲੋਂ ਉਹਦੀ ਮਾਰ ਕੁਟਾਈ ਕੀਤੀ ਗਈ। ਇਹਦੇ ਸੰਬੰਧ ਦੇ ਵਿੱਚ ਅਸੀਂ 233 ਨੰਬਰ FIR ਜਦੋਂ ਅਸੀਂ ਨੈਕਸਟ ਡੇ ਉਹਨਾਂ ਦਾ ਬਿਆਨ ਲਿਖ ਕੇ ਨੈਕਸਟ ਡੇ ਹੀ 2 ਤਰੀਕ ਨੂੰ ਹੀ ਦਰਜ ਕਰ ਦਿੱਤਾ ਗਿਆ ਸੀ ਤੇ ਉਹਦੇ ਵਿੱਚ ਦੋਵੇਂ ਜਿਹੜੇ ਸਬ ਇੰਸਪੈਕਟਰ ਨੇ ਉਹ ਬਠਿੰਡਾ ਦੇ 5th commando ਦੇ ਨੇ, ਜੋ ਕਿ ਲਾਅ ਐਂਡ ਆਰਡਰ ਡਿਊਟੀ ਦੇ ਸੰਬੰਧ ਦੇ ਵਿੱਚ ਬਟਾਲਾ ਆਏ ਹੋਏ ਨੇ। ਅਸੀਂ ਦੋਵਾਂ ਨੂੰ ਵਿੱਚ ਨੋਮੀਨੇਟ ਕਰ ਦਿੱਤਾ, ਬਲਵਿੰਦਰ ਸਿੰਘ, ਮਨਦੀਪ ਸਿੰਘ ਤੇ ਸੁਰਜੀਤ ਸਿੰਘ। ਤੇ ਇਹਦੀ ਇਤਲਾਹ ਅਸੀਂ ਆਪਣੇ ਚੈਨਲ ਰਾਹੀਂ, ਆਪਣੇ ਦਫ਼ਤਰ ਰਾਹੀਂ 5th commando commander ਸਾਹਿਬ ਨੂੰ ਅਸੀਂ ਭੇਜ ਦਿੱਤੀ ਹੈ ਕਿ ਅੱਗੇ ਜੋ ਉਹਨਾਂ ਦੇ ਖਿਲਾਫ ਪਰਚੇ ਦੀ ਕਾਰਵਾਈ ਤੇ ਅਸੀਂ ਕਰ ਰਹੇ ਹਾਂ, ਬਾਕੀ ਜੋ ਡਿਪਾਰਟਮੈਂਟਲ ਐਕਸ਼ਨ ਵਾਸਤੇ ਅੱਗੇ ਉਹਨਾਂ ਨੂੰ ਲਿਖ ਕੇ ਅਸੀਂ ਭੇਜ ਦਿੱਤਾ ਜੀ।